ਮੇਅਰ ਸੀ ਹੁਣ ਆਈ ਹੈ, ਕੋਈ ਨਹੀਂ ਦੇਖਣ ਆਇਆ, 7 ਦਿਨ ਹੋ ਗਏ ਇਹਨੂੰ। ਤੇ ਮੈਂ ਤਾਂ ਉਹਨਾਂ ਨੂੰ ਮਿਲਣ ਹੀ ਆਇਆ ਸੀ, ਮੈਂ ਪੁੱਛਾਂ ਤਾਂ ਸੀ, ਮੈਂ ਇੱਥੇ ਇਨਸਾਨ ਰਹਿੰਦੇ ਆ ਕਿ ਕੀ ਰਹਿੰਦੇ ਆ, ਪਤਾ ਕਰੇ। ਇੱਥੇ ਵੋਟਾਂ ਨਹੀਂ ਪਈਆਂ ਇਹਨਾਂ ਨੂੰ ਕਿ ਅਸੀਂ ਲੈ ਕੇ ਤੂੰ ਵੋਟਾਂ ਨਹੀਂ ਪਈਆਂ ਕਿ ਜਾਨਵਰ ਰਹਿੰਦੇ ਇੱਥੇ?
ਇਹ ਆ ਸਾਰਾ ਜਿਹੜਾ ਦਰਿਆ ਦਾ ਪਾਣੀ ਹੈ ਜੀ, ਇਹ ਡੈਂਗਾ ਡੂੰਗਾ ਦਾ ਜਿਹੜਾ ਆ ਰਿਹਾ ਉਹੀ ਪਾਣੀ ਇੱਧਰ ਬੈਕ ਮਾਰਿਆ ਹੋਇਆ।
ਤੇ ਉਹ ਜਿਨ੍ਹਾਂ ਨੇ ਸੱਤਿਆਨਾਸ਼ ਕੀਤਾ ਤੇ ਉਹਨਾਂ ਦੀ ਗਲਤੀਆਂ ਕਰਕੇ ਅੱਜ ਇਹ ਲੋਕ ਸਾਰੇ ਮਿਲ ਕੇ ਉਹਨਾਂ ਦੀ ਗਲਤੀਆਂ ਦਾ ਖਮਿਆਜਾ ਭੁਗਤ ਰਹੇ ਨੇ। ਹੁਣ ਉਹਦੀ ਪ੍ਰੋਬਲਮ ਪਿਛਲੇ ਜਿਹੜੀ ਉਹ ਵੀ ਸੋਲਵ ਕਰ ਰਹੇ ਆ ਤੇ ਜਿਹੜਾ ਅੱਗੇ ਹੱਲ ਜਿਹੜਾ ਦਰਿਆ ਉਹ ਵੀ ਸਾਫ਼ ਹੋ ਰਿਹਾ।
ਤੁਹਾਡੇ ਸਾਹਮਣੇ ਇਹ ਧਾਂਦਲੀ ਜਿਹੜੀ ਪਿਛਲੇ ਕਾਫੀ ਸਰਕਾਰਾਂ ਨੇ ਕੀਤੀ ਹੋਈ ਸੀ, ਉਹ ਇਸ ਪਾਣੀ, ਗੰਦੇ ਪਾਣੀ ਦੇ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈ।
ਸਾਡਾ ਜਿਹੜਾ ਕੰਮ ਆ, ਸਾਨੂੰ ਜਿਹੜਾ ਝਾੜੂ ਫੜਾਇਆ ਉਹਦੇ ਨਾਲ ਚੰਗੀ ਤਰ੍ਹਾਂ ਸਫਾਈ ਕਰਾਵਾਂਗੇ, ਇਹਦਾ ਚੰਗੀ ਤਰ੍ਹਾਂ ਹੱਲ ਕਰਾਂਗੇ। ਕੱਲ ਨੂੰ ਪ੍ਰੋਬਲਮ ਆਵੇ, ਇਹਦਾ ਹੱਲ ਪੱਕੀ ਤਰ੍ਹਾਂ ਕਰ ਰਹੇ ਹਾਂ।
ਸਵੇਰੇ ਅਧਿਕਾਰੀਆਂ ਦੇ ਨਾਲ ਵੀ ਮੀਟਿੰਗ ਲੈਤੀ ਗਈ, ਬਕਾਇਦਾ 4 ਵਜੇ ਅਧਿਕਾਰੀ ਇੱਥੇ ਅੱਜ ਆਪਣੀ ਡਿਊਟੀ ਦੇ ਉੱਤੇ ਸੀ, ਐਕਸਨ, ਐਸਡੀਓ, ਜੇਈ ਸਭ ਇੱਥੇ ਮੌਜੂਦ ਸਨ। ਸਿਰਫ ਔਰ ਸਿਰਫ ਬਰਸਾਤ ਦਾ ਪਾਣੀ ਆ ਕੇ ਔਰ ਉਹ ਸਿੱਧਾ ਬੁੱਢੇ ਦਰਿਆ ਦੇ ਵਿੱਚ ਪੈਣਾ ਸੀ, ਉਹਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜਾ ਡਾਈਂਗਾ ਦਾ ਪਾਣੀ ਆ, ਸੀਵਰੇਜ ਦਾ ਪਾਣੀ ਆ, ਉਹਨੂੰ ਜੋੜਿਆ ਗਿਆ ਜੀ। ਸੋਸੇ ਦੇ ਅਧੀਨ ਇਹ ਨਜ਼ਰ ਆਇਆ ਵੀ ਇਸ ਜਿਹੜਾ ਬਰਸਾਤੀ ਪਾਣੀ ਆ, ਇਹਦੇ ਵਿੱਚੋਂ ਰੰਗ ਨਿਕਲ ਕੇ ਆ ਰਿਹਾ ਹੈ। ਲੱਗੇ ਜ਼ਰੂਰ ਹੋਏ ਆ, ਸਾਫ਼ ਨੀਅਤ ਨਾਲ ਲੱਗੇ ਹੋਏ ਆ। ਵਿਧਾਨ ਸਭਾ ਕਮੇਟੀ ਪੂਰੀ ਬੁੱਢੇ ਦਰਿਆ ਦੇ ਉੱਤੇ ਕੰਮ ਕਰ ਰਹੀ ਹੈ, ਸਾਡੇ ਰਾਜ ਸਭਾ ਮੈਂਬਰ ਉਹ ਪੂਰੀ ਸ਼ਿੱਦਤ ਨਾਲ ਕੰਮ ਕਰ ਰਹੇ ਨੇ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਲੁਧਿਆਣਾ ਦੇ 32 ਸੈਕਟਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਪਾਣੀ ਦੇ ਹਾਲਾਤ ਜਿਹੜੇ ਨੇ ਕਿਸ ਤਰੀਕੇ ਹੋ ਚੁੱਕੇ ਨੇ। ਹਾਲਾਂਕਿ ਜੇਕਰ ਲੁਧਿਆਣਾ ਦੇ 32 ਸੈਕਟਰ ਦੀ ਗੱਲ ਕਰੀਏ ਤਾਂ ਉਹ 32 ਸੈਕਟਰ ਦੇ ਵਿੱਚ ਮੇਨ ਰੋਡ ਹੈ ਜਿਹੜੀ ਹੈ ਤਾਜਪੁਰ ਰੋਡ ਤੋਂ ਸਿੱਧਾ ਜਮਾਲਪੁਰ ਚੌਕ ਨੂੰ ਰੋਡ ਨੂੰ ਜਾ ਕੇ ਸਿੱਧਾ ਇਹ ਮਿਲਦੀ ਹੈ ਤੇ ਉਸ ਰੋਡ ਦੇ ਉੱਤੇ, ਉਸ ਸੜਕ ਦੇ ਉੱਤੇ ਪਾਣੀ ਦੇਖ ਸਕਦੇ ਹੋ ਕਿ ਕੀ ਹਾਲਾਤ ਜਿਹੜੇ ਨੇ ਉਹ ਬਣ ਚੁੱਕੇ ਨੇ। ਸੋ ਬਿਨ ਮੌਸਮ, ਬਿਨ ਬਰਸਾਤ ਦਾ ਇਹ ਜਿਹੜਾ ਪਾਣੀ ਹੈ, ਸੋ ਇਹ ਬਿਲਕੁਲ ਲਾਲ ਪਾਣੀ ਜਿਹੜਾ ਇਸ ਰੋਡ ਦੇ ਉੱਤੇ ਕਿਸ ਤਰੀਕੇ ਖੜ ਚੁੱਕਿਆ ਹੈ। ਸੋ ਜਮਵਾੜਾ ਜਿਹੜਾ ਪਾਣੀ ਦਾ ਨਜ਼ਰ ਆ ਰਿਹਾ, ਸੋ ਲੋਕਾਂ ਨੂੰ ਵੀ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਉਹ ਕਰਨਾ ਪੈ ਰਿਹਾ। ਸੋ ਦੇਖ ਸਕਦੇ ਹੋ ਕਿ ਇੱਕ ਬਜ਼ੁਰਗ ਮਹਿਲਾ, ਸੋ ਮਾਤਾ ਜਿਹੜੀ ਉਹ ਵੀ ਦੇਖ ਸਕਦੇ ਹੋ ਕਿ ਇਸ ਗੰਦੇ ਪਾਣੀ ਦੇ ਵਿੱਚ ਕਿਸ ਤਰੀਕੇ ਉਹ ਪੈਦਲ ਜਿਹੜਾ ਆ ਰਹੇ ਨੇ। ਸੋ ਇਹ ਪਾਣੀ ਕੋਈ ਅੱਜ ਦਾ ਸਿਰਫ ਖੜਾ ਹੋਇਆ ਨਹੀਂ ਹੈਗਾ, ਕਿਉਂਕਿ ਇਸ ਪਾਣੀ ਨੂੰ ਖੜੇ ਤਕਰੀਬਨ 3 ਤੋਂ 4 ਦਿਨ ਤੋਂ ਵੀ ਜ਼ਿਆਦਾ ਜਿਹੜੇ ਹੋ ਚੁੱਕੇ ਨੇ। ਸੋ ਇਹ ਪਾਣੀ ਜਿਹੜਾ ਇਸ ਰੋਡ ਦੇ ਉੱਤੇ ਉਸੇ ਤਰੀਕੇ ਖੜਾ ਹੋਇਆ, ਕਿਉਂਕਿ ਲਗਾਤਾਰ ਇਸ ਪੂਰੇ ਰੋਡ ਦੀ ਗੱਲ ਕਰੀਏ ਤੇ ਇਸ ਪੂਰੇ ਰੋਡ ਦੇ ਵਿੱਚ ਪਾਣੀ ਦੇ ਨਾਲ ਖੜਨ ਨਾਲ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਉਹ ਕਰਨਾ ਪੈ ਰਿਹਾ। ਜੇਕਰ ਲੁਧਿਆਣੇ ਦੇ ਵਿੱਚ ਦੀ ਗੱਲ ਕਰੀਏ ਤਾਂ ਲੁਧਿਆਣਾ ਬੁੱਢੇ ਦਰਿਆ ਨੂੰ ਇੱਕ ਪਾਸੇ ਬੁੱਢੇ ਦਰਿਆ ਦਾ ਜਿਹੜਾ ਸਫਾਈ ਅਭਿਆਨ ਜਿਹੜਾ ਲਗਾਤਾਰ ਚਾਲੂ ਕੀਤਾ ਗਿਆ। ਸੋ ਜਿਹਦੇ ਵਿੱਚ ਦੱਸਦੇ ਕਿ ਡੇਅਰੀਆਂ ਨੂੰ ਲੈ ਕੇ, ਅਗਰ ਫੈਕਟਰੀਆਂ ਨੂੰ ਲੈ ਕੇ ਗੱਲ ਕਰੀਏ ਤੇ ਉਹ ਵੀ ਜਿਹੜਾ ਕੈਮੀਕਲ ਵਾਲਾ ਪਾਣੀ ਆ ਉਹਨੂੰ ਵੀ ਰੋਕਣ ਵਾਸਤੇ ਤੇ ਉਹਦੇ ਵਾਸਤੇ ਵੀ ਕਿਤੇ ਨਾ ਕਿਤੇ ਕਾਫੀ ਤਿਆਰੀ ਜਿਹੜੀ ਕੀਤੀ ਜਾ ਰਹੀ। ਸੋ ਮੈਡਮ ਵੀ ਕਾਫੀ ਪੈਦਲ ਆਏ ਸੀਗੇ। ਮੈਡਮ, ਪੈਦਲ ਆ ਰਹੇ ਸੀਗੇ ਪੈਰਾਂ ਦੇ ਵਿੱਚ ਗੰਦੇ ਪਾਣੀ ਦੇ ਨਾਲ?
ਉਹ ਐਕਟਿਵਾ ਬੰਦ ਹੋ ਗਈ ਰਸਤੇ ਵਿੱਚ ਆਉਂਦੇ ਆਉਂਦੇ।
ਗੱਡੀ ਲੰਘੀ, ਉਹਨੇ ਸਾਰਾ ਛਿੱਟੇ ਪਾਤੇ, ਐਕਟਿਵਾ ਬੰਦ ਹੋ ਗਈ। ਉਹ ਉੱਥੋਂ ਧੱਕਾ ਲਾਉਂਦੇ ਆ ਰਹੇ ਗੰਦੇ ਪਾਣੀ 'ਚ।
ਕਿੰਨੇ ਦਿਨ ਹੋ ਗਏ ਆਂਦੇ ਜਾਂਦੇ ਨੂੰ?
ਅਸੀਂ ਰੋਜ਼ ਹੀ ਆਉਂਦੇ ਹਾਂ ਜੀ ਇੱਧਰ, ਬੁਰਾ ਹਾਲ ਹੀ ਹੈ ਜੀ।
ਕਦੋਂ ਤੋਂ ਖੜਾ ਹੋਇਆ?
ਹੋ ਗਏ 4-5 ਦਿਨ।
ਕੀ ਲੱਗਦਾ ਹੁਣ ਇਹ ਪਾਣੀ ਕਿਸ ਚੀਜ਼ ਦਾ ਪਾਣੀ ਹੈ?
ਇਹ ਆ ਸਾਰਾ ਜਿਹੜਾ ਦਰਿਆ ਦਾ ਪਾਣੀ ਹੈ ਜੀ, ਇਹ ਡੈਂਗਾ ਡੂੰਗਾ ਦਾ ਜਿਹੜਾ ਆ ਰਿਹਾ ਉਹੀ ਪਾਣੀ ਇੱਧਰ ਬੈਕ ਮਾਰਿਆ ਹੋਇਆ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਵਿੱਚ ਜਿਹੜੇ ਲੋਕ ਜਿਹੜੇ ਇਸ ਰੋਡ ਤੋਂ ਆ ਰਹੇ ਨੇ, ਇਸ ਸੜਕ ਤੋਂ ਜੀ,
ਅਸੀਂ ਬੱਚੇ ਨੂੰ ਲੈਣ ਜਾ ਰਹੇ ਸਕੂਲੋਂ ਬੱਚੇ ਨੂੰ ਲੈਣ ਜਾ ਰਹੇ, ਉਹਨੂੰ ਛੁੱਟੀ ਹੋਈ ਹੋਈ ਆ, ਉਹ ਬਾਹਰ ਖੜਾ ਰਹੀ ਵੇਟ ਕਰ ਰਿਹਾ,
ਤੇ ਹਲੇ ਪਹੁੰਚ ਨਹੀਂ ਪਾਏ,
ਹਾਲੇ ਪਹੁੰਚ ਨਹੀਂ ਪਾਏ, ਉਹ ਖੜਾ ਉੱਥੇ ਵੇਟ, ਸਕੂਲ ਬੰਦ ਹੋ ਜਾਣਾ, ਸਕੂਟਰੀ ਖਰਾਬ ਹੋ ਗਈ, ਪਾਣੀ ਪੈ ਗਿਆ।
ਖਰਾਬ ਹੋ। ਬਿਲਕੁਲ, ਸੋ ਦੇਖ ਸਕਦੇ ਹੋ ਕਿ ਬਰਸਾਤ ਦਾ ਪਾਣੀ ਨਹੀਂ ਹੈਗਾ ਇਹ ਫੈਕਟਰੀਆਂ ਦਾ, ਡਾਈਂਗਾਂ ਦਾ ਪਾਣੀ ਹੈ। ਸੋ ਜਿਹੜਾ ਗੰਦਾ ਪਾਣੀ ਹੈ, ਜਿਸ ਗੰਦੇ ਪਾਣੀ ਦੇ ਨਾਲ ਇਹ ਪਾਣੀ ਜਿਹੜਾ ਪੂਰਾ ਉਸ ਰੋਡ ਦੇ ਵਿੱਚ, ਉਸ ਸੜਕ ਦੇ ਵਿੱਚ ਭਰ ਗਿਆ, ਜਿਸ ਨੂੰ ਲੈ ਕੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਰਿਹਾ। ਸੋ ਤਸਵੀਰਾਂ ਜਿਹੜੀਆਂ ਦਿਖਾਵਾਂਗੇ ਤੁਹਾਡੇ ਨਾਲ ਕਿ ਕਿਸ ਤਰੀਕੇ ਪਾਣੀ ਜਿਹੜਾ ਦੇਖ ਸਕਦੇ ਹੋ ਕਿ ਕੀ ਪਾਣੀ ਦੇ ਹਾਲਾਤ ਜਿਹੜੇ ਨੇ ਉਹ ਇਸ ਰੋਡ ਦੇ ਵਿੱਚ ਕਿੱਦਾਂ ਦੇ ਹੋ ਚੁੱਕੇ ਨੇ। ਸੋ ਕਾਫੀ ਵੱਡੇ ਜਿਹੜਾ ਇਸ ਏਰੀਆ ਦੀ ਗੱਲ ਕਰੀਏ ਤਾਂ Sector 32 ਹੈ। ਸੋ ਕਾਫੀ ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣਾ ਸਮਾਰਟ ਸਿਟੀ ਹੈ, ਪਰ ਲੋਕ ਦੇਖ ਸਕਦੇ ਹੋ ਕਿ ਇਸੇ ਸੜਕ ਦੇ ਵਿੱਚੋਂ ਆਪਣੇ ਬੱਚਿਆਂ ਨੂੰ ਸਕੂਲੋਂ ਲੈਣ ਵਾਸਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਲੈ ਕੇ ਵੀ ਆਉਂਦੇ ਨੇ, ਪਰ ਕਿਤੇ ਨਾ ਕਿਤੇ ਇਹ ਪਾਣੀ ਦੇ ਖੜੇ ਹੋਣ ਦੇ ਨਾਲ ਲੋਕਾਂ ਦੀ ਗੱਡੀਆਂ ਵੀ ਖਰਾਬ ਹੋ ਰਹੀਆਂ ਨੇ। ਸੋ ਲੋਕਾਂ ਨੂੰ ਵੀ ਕਾਫੀ ਦਿੱਕਤਾਂ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਰਿਹਾ। ਸੋ ਦੱਸ ਦਈਏ ਕਿ ਜਿਹੜੇ ਲੋਕ ਸੀਗੇ, ਸੋ ਉਹਨਾਂ ਨਾਲ ਜਦੋਂ ਗੱਲ ਕੀਤੀ ਤੇ ਉਹਨਾਂ ਵੱਲੋਂ ਗੱਲ ਆਖੀ ਜਾ ਰਹੀ ਹੈ ਕਿ ਇਹ ਜਿਹੜਾ ਪਾਣੀ ਹੈ ਇਹ ਪਿੱਛੇ ਦਰਿਆ ਦਾ ਪਾਣੀ ਹੈ, ਪਰ ਇੱਕ ਪਾਸੇ ਬੁੱਢੇ ਦਰਿਆ ਦੀ ਗੱਲ ਕਰੀਏ ਤੇ ਬੁੱਢੇ ਦਰਿਆ ਨੂੰ ਸਫਾਈ ਜਿਹੜਾ ਬੁੱਢੇ ਦਰਿਆ ਦਾ ਕੀਤਾ ਜਾ ਰਿਹਾ, ਤਾਂ ਦੂਜੇ ਪਾਸੇ ਅੰਕਲ ਇੱਥੇ ਹੀ ਰਹਿੰਦੇ ਹੋ?
ਇਹ ਬੁੱਢੇ ਦਰਿਆ ਦਾ ਪਾਣੀ ਨਹੀਂ ਹੈ, ਨਾਲਾ ਜਾਮ ਹੈ, ਸੀਵਰੇਜ ਜਾਮ ਹੈਗਾ ਵੀਰੇ। ਇਹ ਬੁੱਢੇ ਨਾਲੇ ਦਾ ਪਾਣੀ ਨਹੀਂ ਹੈ, ਇਹ ਸਭ ਗੌਰਮੈਂਟ ਦੀ ਨਾਕਾਮੀ ਹੈ।
ਸੀਵਰੇਜ ਜਾਮ
ਇਹ 5-7 ਦਿਨ ਹੋ ਗਏ ਇਨਸਾਨ ਇੱਥੇ ਰਹਿੰਦੇ, ਜਾਨਵਰ ਨਹੀਂ ਰਹਿੰਦੇ ਹੈਗੇ ਇੱਥੇ।
ਜੀ,
ਇੱਥੇ ਇਨਸਾਨ ਰਹਿੰਦੇ, ਕੋਈ ਗੌਰਮੈਂਟ ਨਹੀਂ ਆ ਕੇ। ਅੱਜ ਮੇਅਰ ਆਈ ਹੈ ਹੁਣ ਅੱਧੇ ਘੰਟੇ ਪਹਿਲਾਂ, ਅੱਜ ਕੋਈ ਨਹੀਂ ਦੇਖਣ ਆਇਆ ਤਾਂ ਬੰਦੇ ਮਰੇ ਜਰੇ। ਜ਼ਹਿਰੀਲਾ ਪਾਣੀ ਹੈ ਇਹ, ਜ਼ਹਿਰੀਲਾ ਪਾਣੀ ਹੈ, ਜ਼ਹਿਰੀਲਾ ਪਾਣੀ ਹੈ, ਇਹ ਤਾਂ ਬਿਮਾਰੀ ਦਾ ਘਰ ਹੈ।
ਬਿਲਕੁਲ, ਇਹ ਬਿਲਕੁਲ ਪੀਲਾ ਪਾਣੀ ਹੈ।
ਆ ਪਤਾ ਨਹੀਂ ਗੌਰਮੈਂਟ ਕੀ ਕਰਦੀ ਪਈ ਹੈ। ਅੱਜ 6-7 ਦਿਨ ਤੋਂ ਉੱਤੇ ਹੋ ਗਿਆ, 6-7 ਦਿਨ ਤੋਂ ਉੱਤੇ ਹੋ ਗਈ ਹੈ, 6-7 ਦਿਨ ਤੋਂ ਉੱਤੇ ਹੋ ਗਿਆ ਵੇ।
ਕਿੰਨੇ ਦਿਨ ਹੋ ਗਏ? 6-7 ਦਿਨ।
ਇਹ ਬੰਦਾ ਰਹਿੰਦਾ ਇੱਥੇ, ਕੋਈ ਇਨਸਾਨ ਨਹੀਂ ਰਹਿੰਦੇ, ਜਾਨਵਰ ਨਹੀਂ ਰਹਿੰਦੇ ਇੱਥੇ, ਕੋਈ ਨਹੀਂ।
ਇੱਥੇ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਕੋਈ ਵੀ ਦੇਖਣ ਨਹੀਂ ਆਇਆ?
ਅੱਜ ਪਹਿਲੀ ਵਾਰ ਮੈਂ ਹੁਣ ਦੇਖਿਆ, ਮੈਂ ਤਾਈ ਫਟਾਫਟ ਭੱਜਿਆ ਆਇਆ ਮੈਂ। ਹੁਣ ਮੇਅਰ ਆਈ ਸੀ, ਮੇਅਰ ਸੀ ਕਿ ਕੌਣ ਸੀ ਪਤਾ ਨਹੀਂ ਮੈਨੂੰ, ਮੇਅਰ ਸੀ, ਹੁਣ ਆਈ ਹੈ, ਕੋਈ ਨਹੀਂ ਦੇਖਣ ਆਇਆ।
ਮੇਅਰ ਸੀਗੇ।
7 ਦਿਨ ਹੋ ਗਏ ਇਹਨੂੰ, 7-8 ਦਿਨ।
ਤੇ ਕੀ ਲੱਗਦਾ ਹੁਣ ਤੁਸੀਂ ਸੁਣਿਆ ਵੀ ਕੀ ਕਹਿ ਕੇ ਗਏ ਆ?
ਮੈਨੂੰ ਕੀ, ਮੈਂ ਤਾਂ ਖੁਦ ਦੇਖਿਆ ਤਾਂ ਮੈਂ ਦੇਖਿਆ ਗੱਡੀ 'ਚ ਬਹਿ ਕੇ ਚਲੇ ਗਏ, ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਗੱਡੀ 'ਚ ਬਹਿ ਕੇ ਚਲੇ ਗਏ ਸੀ। ਤੇ ਮੈਂ ਤਾਂ ਉਹਨਾਂ ਨੂੰ ਮਿਲਣ ਹੀ ਆਇਆ ਸੀ, ਮੈਂ ਪੁੱਛਾਂ ਤਾਂ ਸੀ, ਮੈਂ ਇੱਥੇ ਇਨਸਾਨ ਰਹਿੰਦੇ ਆ ਕਿ ਕੀ ਰਹਿੰਦੇ ਆ, ਪਤਾ ਕਰੇ। ਇੱਥੇ ਵੋਟਾਂ ਨਹੀਂ ਪਈਆਂ ਇਹਨਾਂ ਨੂੰ ਕਿ ਅਸੀਂ ਲੈ ਕੇ ਵੋਟਾਂ ਨਹੀਂ ਪਈਆਂ ਕਿ ਜਾਨਵਰ ਰਹਿੰਦੇ ਇੱਥੇ?
ਨਾਮ ਤਾਂ Sector 32 ਹੈ ਨਾਮ।
ਹੈਂ, ਇੱਥੇ ਜਾਨਵਰ ਰਹਿੰਦੇ, ਮੈਨੂੰ ਇਹ ਸਮਝਾਇਆ ਜਾਵੇ। ਮੈਂ ਗੌਰਮੈਂਟ ਕੋਲ ਇੱਕ ਹੀ ਗੱਲ ਪੁੱਛਦਾ, ਇਨਸਾਨ ਰਹਿੰਦੇ ਕਿ ਜਾਨਵਰ ਰਹਿੰਦੇ, ਪਹਿਲੇ ਦੱਸਿਆ ਜਾਵੇ।
ਇਹ ਬੋਰੀਆਂ ਲਾ ਕੇ ਪਾਣੀ ਨੂੰ ਬੈਨ ਕੀਤਾ ਹੋਇਆ ਕਿ ਪਾਣੀ
ਇਹ ਬੋਨੀਆਂ ਦਾ ਬੈਂਡ ਇਹ ਪਾ ਰਹੇ ਨੇ, ਅੰਦਰ ਜਾ ਰਿਹਾ, ਦੇਖੋ ਸਾਰਾ ਪਾਣੀ ਦੇਖੋ ਤੁਸੀਂ, ਉਹ ਕਿੱਥੇ ਤੱਕ 32 ਸੈਕਟਰ ਜਾ ਰਿਹਾ। ਕਹਿੰਦੇ ਇਹ 32 ਸੈਕਟਰ ਹੈ, ਇਹ ਪੁੱਡਾ ਕਲੋਨੀ ਹੈ, ਇਹ ਪੁੱਡਾ ਕਲੋਨੀ ਕੋਲ ਦੇਖੋ ਪਾਣੀ ਦੇਖੋ ਕਿੱਥੇ ਤੱਕ ਜਾ ਰਿਹਾ। ਔਰ ਇੱਥੇ ਇਨਸਾਨ ਨਹੀਂ ਰਹਿੰਦੇ, ਸਾਰਾ ਬਿਮਾਰੀ ਫੈਲਦੀ ਪਈ ਇੱਥੇ।
ਕੀ ਕਹਿਣਾ ਕੀ ਚਾਹੋਗੇ?
ਮੈਂ ਗੌਰਮੈਂਟ ਦੇ ਕੰਮ ਹੀ ਹੈਗੀ ਹੈ, ਜਰਾ 7 ਦਿਨ ਨਹੀਂ ਕਲੀਅਰ ਨਹੀਂ ਕਰ ਪਾਈ, ਕਿਉਂ ਨਹੀਂ ਕਲੀਅਰ ਕਰ ਪਾਈ?
ਜੀ ਬਿਲਕੁਲ
ਇਹ ਸੀਵਰੇਜ ਜਾਮ ਹੈਗਾ, ਸੀਵਰੇਜ ਪਾਣੀ ਜਾਵੇ, ਕਿਉਂ ਨਾ ਕਲੀਅਰ ਹੋਵੇ? ਪਾਣੀ ਜਾਵੇ ਕਿੱਥੇ ਜਾਊਗਾ?
ਬਿਲਕੁਲ। ਸੋ ਦੱਸ ਦਈਏ ਸੀਵਰੇਜ ਦਾ ਪਾਣੀ ਲੱਗ ਰਿਹਾ।
ਇਹ ਨਹੀਂ ਜੀ, ਡੈਂਗਾਂ ਦਾ ਪਾਣੀ ਆ ਇਹ, ਆ ਸਾਰਾ ਦਰਿਆ ਦਾ ਪਾਣੀ ਆ, ਪਿੱਛੋਂ ਬਲੌਕੇਜ ਹੋਈ ਹੋਈ ਆ, ਉਹ ਪਾਣੀ ਆ ਇਹ।
ਇਹ ਕਿੱਥੋਂ ਆ ਰਿਹਾ, ਕਿੱਥੋਂ ਆ ਰਿਹਾ?
ਇੱਕ ਪਾਸੇ ਬੁੱਢੇ ਦਰਿਆ ਨੂੰ ਸਾਫ਼ ਕਰਨ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਹੈ, ਇੱਕ ਪਾਸੇ ਬੁੱਢੇ ਦਰਿਆ ਦੀ ਸਫਾਈ ਲੱਗੀ
ਇਹ ਉਧਰੋਂ ਬਲੌਕੇਜ ਹੋਈ ਹੋਈ ਆ,
ਨਹੀਂ, ਬੁੱਢੇ ਵਾਲੇ ਚੱਲਦਾ ਪਿਆ, ਬੁੱਢਾ ਦਰਿਆ ਤੋਂ ਬੁੱਢਾ ਦਰਿਆ ਚੱਲਦਾ ਪਿਆ ਵੇ।
ਹੋਈ ਹੈ।
ਉੱਥੇ ਕਰੇਨਾਂ ਲੱਗੀਆਂ, ਸਫਾਈ ਹੋ ਰਹੀ ਆ ਸਾਰੀ।
ਨਹੀਂ, ਸਫਾਈ ਹੋ ਰਹੀ ਹੈ, ਪਾਣੀ ਤਾਂ ਚੱਲਦਾ ਪਿਆ ਵੇ।
ਪਾਣੀ ਇੱਥੋਂ ਬਲੌਕੇਜ ਹੋਈ ਹੋਈ ਆ ਅੰਕਲ
ਇੱਥੇ ਕਿਤੇ ਬੁੱਢਾ, ਇੱਥੇ ਬੁੱਢਾ ਬੜੋ ਕਿੱਥੇ ਆ ਗਿਆ?
ਬਿਲਕੁਲ, ਸੋ ਦੱਸ ਦਈਏ ਲੋਕਾਂ ਨਾਲ ਇਸ ਮਾਮਲੇ ਸੰਬੰਧ ਗੱਲ ਕੀਤੀ ਤੇ ਇਹ 32 ਸੈਕਟਰ ਦੇ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਕਾਫੀ ਰੋਸ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਸੋ ਦੱਸ ਦਈਏ ਕਿ ਇਸ ਰੋਡ ਦੇ ਉੱਤੇ ਅਗਰ ਇਸ ਸੜਕ ਦੀ ਗੱਲ ਕਰੀਏ ਤਾਂ ਇੱਥੇ ਲੁਧਿਆਣਾ ਮੇਅਰ ਵੀ ਜਿਹੜੇ ਇਸ ਜਗ੍ਹਾ ਤੇ ਪਹੁੰਚੇ, ਤਾਂ ਹਲਕਾ ਪੂਰਬੀ ਦੇ ਜਿਹੜੇ ਵਿਧਾਇਕ ਨੇ ਉਹ ਵੀ ਇਸ ਜਗ੍ਹਾ ਤੇ ਪਹੁੰਚੇ ਚਲਦੇ ਰਸਤੇ ਦੇ ਵਿੱਚ, ਕਿਉਂਕਿ ਉਹਨਾਂ ਨੂੰ ਇੱਧਰੋਂ ਜਾਣਾ ਸੀਗਾ ਤੇ ਉਹਨਾਂ ਨੇ ਉਸ ਸਪੋਰਟ ਤੇ ਪਹੁੰਚਿਆ ਤੇ ਉਹਨਾਂ ਨੇ ਐਕਸ਼ਨ ਮੋਡ ਤੇ ਆਂਦੇ ਹੋਏ ਇਹ ਗੱਲ ਆਖੀ ਹੈ ਕਿ ਇਸ ਪਾਣੀ ਨੂੰ ਜਲਦ ਤੋਂ ਜਲਦ ਜਿਹੜਾ ਸਾਫ਼ ਕੀਤਾ ਜਾਊਗਾ। ਸੋ 24 ਘੰਟੇ ਦਾ ਉਹਨਾਂ ਵੱਲੋਂ ਜਿਹੜਾ ਸਮਾਂ ਉਹ ਲੋਕਾਂ ਨੂੰ ਦਿੱਤਾ ਗਿਆ। 32 ਸੈਕਟਰ ਦੇ ਵਿੱਚ ਪਾਣੀ ਦੇ ਜਿਹੜੇ ਹਾਲਾਤ ਬਣੇ ਨੇ, 24 ਘੰਟਿਆਂ ਦਾ ਸਮਾਂ ਦਿੱਤਾ ਗਿਆ ਕਿ ਕੱਲ ਦੇ ਕੱਲ ਵਿੱਚ ਇਹ ਪਾਣੀ ਜਿਹੜਾ ਪੂਰਾ ਸਾਫ਼ ਹੋਊਗਾ। ਹੁਣ ਦੇਖਣਾ ਹੋਵੇਗਾ ਕਿ 32 ਸੈਕਟਰ ਦੇ ਵਿੱਚ ਜਿਹੜਾ ਬਿਨ ਮੌਸਮ ਪਾਣੀ ਜਿਹੜਾ ਦੇਖ ਸਕਦੇ ਹੋ, ਬਿਨ ਬਰਸਾਤ ਦਾ ਜਿਹੜਾ ਪਾਣੀ ਹੈ, ਇਹ ਪਾਣੀ ਕਦੋਂ ਤੱਕ ਸਾਫ਼ ਹੁੰਦਾ ਹੈ, ਕਿਉਂਕਿ ਮੇਅਰ ਵੱਲੋਂ 24 ਘੰਟਿਆਂ ਦਾ ਜਿਹੜਾ ਸਮਾਂ ਦਿੱਤਾ ਗਿਆ ਹੈ ਤੇ ਲੋਕਾਂ ਦੀ ਹਾਲਤ ਜਿਹੜੀ ਹੈ ਬਦ ਤੋਂ ਬੱਤਰ ਹੈ। ਲੋਕ ਪਰੇਸ਼ਾਨ ਨੇ ਕਿਉਂਕਿ ਇਹ ਪੀਲਾ ਪਾਣੀ ਹੈ, ਕੈਮੀਕਲੀ ਪਾਣੀ ਹੈ, ਸੋ ਬਿਮਾਰੀਆਂ ਦਾ ਜਿਹੜਾ ਪਾਣੀ ਹੈ, ਜਿਹੜਾ ਲੋਕਾਂ ਦੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਲੋਕਾਂ ਦਾ ਜਿਹੜਾ ਰੋਸ਼ ਹੈ ਉਹ ਨਜ਼ਰ ਆ ਰਿਹਾ। ਸੋ ਇਸ ਮਾਮਲੇ ਸੰਬੰਧ ਐਮਐਲਏ ਨਾਲ ਵੀ ਗੱਲ ਕਰਾਂਗੇ ਤੇ ਮੇਅਰ ਨਾਲ ਵੀ ਗੱਲਬਾਤ ਕਰਦੇ ਹਾਂ। ਜੇਕਰ ਲੁਧਿਆਣਾ ਦੇ Sector 32 ਦੀ ਗੱਲ ਕਰੀਏ ਤੇ ਉਸ 32 ਸੈਕਟਰ ਦੇ ਵਿੱਚ ਹਾਲਾਤ ਜਿਹੜੇ ਦੇਖ ਸਕਦੇ ਹੋ, ਸੜਕਾਂ ਦੇ ਉੱਤੇ ਪਾਣੀ ਜਿਹੜਾ ਬਿਨ ਬਰਸਾਤ ਮੌਸਮ ਪਾਣੀ ਜਿਹੜਾ ਭਰ ਚੁੱਕਿਆ ਹੈ। ਸੋ ਤਸਵੀਰਾਂ ਇਸ ਟਾਈਮ ਦੀਆਂ ਦਿਖਾ ਰਹੇ ਹਾਂ ਤੁਹਾਡੇ ਨਾਲ, ਦੇਖ ਸਕਦੇ ਹੋ ਕਿ ਕੀ ਹਾਲਾਤ ਜਿਹੜੇ ਨੇ ਉਹ ਬਣੇ ਹੋਏ ਨੇ। ਪਰ ਮੌਕੇ ਦੀ ਗੱਲ ਕਰੀਏ ਤਾਂ ਇਸ 32 ਸੈਕਟਰ ਦੇ ਵਿੱਚ ਉਸ ਸੜਕ ਦੇ ਉੱਤੇ ਜਿੱਥੇ ਪਾਣੀ ਦੇਖ ਸਕਦੇ ਹੋ ਕਿ ਸ਼ਰੇਆਮ ਕਿਸ ਤਰੀਕੇ ਜਾ ਰਿਹਾ, ਉੱਥੇ ਮੌਜੂਦਾ ਇਸ ਟਾਈਮ ਵਿਧਾਇਕ ਦਲਜੀਤ ਗਰੇਵਾਲ ਭੋਲਾ ਵੀ ਪਹੁੰਚੇ ਨੇ। ਸੋ ਲੁਧਿਆਣਾ ਮੇਅਰ ਵੀ ਜਿਹੜੇ ਉਹ ਵੀ ਇੱਥੇ ਪਹੁੰਚੇ ਨੇ। ਸੋ ਜਾਣਕਾਰੀ ਲਵਾਂਗੇ, ਗੱਲ ਕਰਾਂਗੇ, ਕਿਉਂਕਿ ਇੱਕ ਪਾਸੇ ਲੋਕਾਂ ਨੇ ਪਾਣੀ ਤੋਂ ਬਚਾਅ ਵਾਸਤੇ ਸਿਰਮਿਟ ਦੇ ਜਿਹੜੇ ਬੋਰੇ ਆ ਮਿੱਟੀ ਦੇ ਉਹ ਭਰ ਕੇ ਲਗਾ ਦਿੱਤੇ ਨੇ, ਪਰ ਕਾਫੀ ਲੋਕਾਂ ਦਾ ਆਣਾ ਜਾਣਾ ਜਿਹੜਾ ਇਸੇ ਰੋਡ ਦੇ ਉੱਤੇ ਹੁੰਦਾ। ਸਰ, ਇਸ ਜਗ੍ਹਾ ਤੇ ਪਹੁੰਚੇ ਹੋ ਸਪੋਰਟ ਤੇ, ਤੇ ਪਾਣੀ ਦੇ ਹਾਲਾਤ ਜਿਹੜੇ ਦੇਖ ਰਹੇ ਹੋ, ਇਹ ਬਿਨ ਮੌਸਮ ਬਰਸਾਤ ਹੋ ਰਹੀ ਹੈ।
ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਬੁੱਢੇ ਦਰਿਆ ਨੂੰ ਸਾਫ਼ ਕਰਨ ਦਾ ਕੰਮ ਚੱਲ ਰਿਹਾ ਵਾ, ਬੁੱਢੇ ਦਰਿਆ ਦਾ ਹੱਲ ਕਰਨ ਦਾ ਕੰਮ ਚੱਲ ਰਿਹਾ, ਤੇ ਉਹ ਜਦੋਂ ਦੇਖਿਆ ਗਿਆ ਤੇ ਜਿਹੜੀਆਂ ਬਰਸਾਤੀ ਮਤਲਬ ਕਿ ਲਾਈਨਾਂ ਬੁੱਢੇ ਦਰਿਆ ਜਾ ਰਹੀਆਂ ਸੀ, ਉਹਦੇ ਵਿੱਚੋਂ ਜਿਹੜੀਆਂ ਪੁਰਾਣੀਆਂ ਸਰਕਾਰਾਂ ਵਾਲੇ ਜਿਹੜੇ ਕਹਿੰਦੇ ਅਸੀਂ ਵਿਕਾਸ ਬਹੁਤ ਕੀਤਾ ਵਾ, ਤੇ ਉਹ ਜਿਨ੍ਹਾਂ ਨੇ ਸੱਤਿਆਨਾਸ਼ ਕੀਤਾ ਤੇ ਉਹਨਾਂ ਦੀ ਗਲਤੀਆਂ ਕਰਕੇ ਅੱਜ ਇਹ ਲੋਕ ਸਾਰੇ ਮਿਲ ਕੇ ਉਹਨਾਂ ਦੀ ਗਲਤੀਆਂ ਦਾ ਖਮਿਆਜਾ ਭੁਗਤ ਰਹੇ ਨੇ ਤੇ ਅੱਜ ਉਹਨਾਂ ਨੂੰ ਪ੍ਰੋਬਲਮ ਹੋਈ ਹੋਈ ਆ। ਤੇ ਜਿਹੜੀ ਬਰਸਾਤੀ ਪਾਣੀ ਦੇ ਵਿੱਚ, ਬਰਸਾਤੀ ਲਾਈਨਾਂ ਦੇ ਵਿੱਚ ਜਿਹੜੇ ਡੈਂਗਾਂ ਦਾ ਪਾਣੀ, ਹੋਰ ਮਤਲਬ ਕਿ ਸੀਵਰੇਜ ਦਾ ਪਾਣੀ ਉਹ ਜੁੜਿਆ ਹੋਇਆ ਸੀ। ਜਦੋਂ ਦਰਿਆ ਦੇ ਵਿੱਚੋਂ ਬੰਦ ਕੀਤਾ ਤਾਂ ਪਤਾ ਲੱਗਿਆ ਵੀ ਇਹ ਆਹ ਪ੍ਰੋਬਲਮ ਹੈਗੀ ਆ। ਹੁਣ ਉਹਦੀ ਪ੍ਰੋਬਲਮ ਪਿਛਲੇ ਜਿਹੜੀ ਉਹ ਵੀ ਸੋਲਵ ਕਰ ਰਹੇ ਆ ਤੇ ਜਿਹੜਾ ਅੱਗੇ ਹੱਲ ਜਿਹੜਾ ਦਰਿਆ ਉਹ ਵੀ ਸਾਫ਼ ਹੋ ਰਿਹਾ। ਕਹਿਣ ਦਾ ਮਤਲਬ ਸਾਡਾ ਮਕਸਦ ਸੀ ਵੀ ਜਿਹੜਾ ਬੁੱਢਾ ਦਰਿਆ ਅੱਜ ਚਾਂਦੀ ਵਰਗਾ ਪਾਣੀ ਚੱਲਦਾ ਸੀਗਾ ਔਰ 74 ਸਾਲ ਦੇ ਵਿੱਚ ਇਹਨਾਂ ਨੇ ਬੇੜਾ ਗਰਕ ਕਰਕੇ ਇਹਨੂੰ ਗੰਦੇ ਨਾਲੇ ਦਾ ਰੂਪ ਦਿੱਤਾ। ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਉਹਨੂੰ ਸਫਾਈ ਕਰਨ ਲੱਗੀ ਹੋਈ ਆ, ਵਿਧਾਨ ਸਭਾ ਦੀ ਸਪੈਸ਼ਲ ਕਮੇਟੀ ਬਣਾਈ ਗਈ ਆ, ਬਾਬਾ ਸੀਚੇਵਾਲ ਜੀ ਲੱਗੇ ਹੋਏ ਨੇ। ਪਰ ਇਹਨਾਂ ਦੀਆਂ ਗਲਤ ਨਲਾਇਕੀਆਂ ਕਰਕੇ ਪਿਛਲੀਆਂ ਸਰਕਾਰਾਂ ਦੇ ਜਿਹੜੇ ਮਿਲ ਕੇ ਜਿਨ੍ਹਾਂ ਨੇ ਰਾਜ ਕੀਤਾ ਵਾ, ਜਿਹੜੇ ਕਹਿੰਦੇ ਸੀ ਵਿਕਾਸ ਕਰਕੇ ਵਿਕਾਸ ਕਰਤਾ ਸੀ ਤੇ ਉਹਨਾਂ ਨੇ ਸੱਤਿਆਨਾਸ਼ ਕੀਤਾ, ਉਹਨਾਂ ਦੇ ਕਾਰਨ ਅੱਜ ਆਹ ਖਮਿਆਜਾ ਭੁਗਤ ਰਹੇ। ਪਰ ਸਾਡਾ ਜਿਹੜਾ ਕੰਮ ਆ, ਸਾਨੂੰ ਜਿਹੜਾ ਝਾੜੂ ਫੜਾਇਆ ਉਹਦੇ ਨਾਲ ਚੰਗੀ ਤਰ੍ਹਾਂ ਸਫਾਈ ਕਰਾਵਾਂਗੇ, ਇਹਦਾ ਚੰਗੀ ਤਰ੍ਹਾਂ ਹੱਲ ਕਰਾਂਗੇ। ਕੱਲ੍ਹ ਨੂੰ ਪ੍ਰੋਬਲਮ ਆਵੇ ਇਹਦਾ ਹੱਲ ਪੱਕੀ ਤਰ੍ਹਾਂ ਕਰ ਰਹੇ ਹਾਂ ਅਸੀਂ।
ਬਿਲਕੁਲ, ਮੇਅਰ ਮੈਡਮ ਵੀ ਨਾਲ ਖੜੇ ਨੇ। ਮੈਡਮ, ਕੀ ਕਹਿਣਾ ਚਾਹੋਗੇ? ਤਕਰੀਬਨ ਕਈ ਦਿਨ ਹੋ ਗਏ ਨੇ ਇਸ ਸੜਕ ਦੇ ਵਿੱਚ ਜਿਹੜੀ ਸੜਕ ਹੈ ਉਹ ਵੀ ਪੀਲੀ ਹੋ ਚੁੱਕੀ ਹੋਈ ਹੈ, ਕਿਉਂਕਿ ਇਹ ਕੈਮੀਕਲ ਪਾਣੀ ਜਿਹੜਾ ਵਾ ਸੜਕਾਂ ਦੇ ਉੱਤੇ ਆ ਰਿਹਾ। ਕਈ ਸਕੂਲ ਇੱਧਰ ਏਰੀਏ ਦੇ ਵਿੱਚ ਲੱਗਦੇ ਨੇ। 32 ਸੈਕਟਰ ਦੇ ਹਾਲਾਤ ਜਿਹੜੇ ਨੇ ਉਹ ਕਾਫੀ ਵਧੀਆ ਹੁੰਦੇ ਸੀਗੇ, ਸਮਾਰਟ ਹੁੰਦੇ ਸੀਗੇ, ਪਰ ਸਮਾਰਟ ਰੋਡ ਦੇ ਵਿੱਚ ਹਾਲਾਤ ਬਦ ਤੋਂ ਬੱਤਰ ਹੋ ਗਏ।
ਇਹ ਨਾ ਜਿਹੜਾ ਪਾਣੀ ਦਾ ਰੰਗ ਹੈ, ਇਹ ਦਰਸਾ ਰਿਹਾ ਵੀ ਕਿੱਦਾਂ ਨੀਅਤਾਂ ਖੋਟੀਆਂ ਸੀ ਤੇ ਕੰਮ ਕਿੱਦਾਂ ਉਹਨਾਂ ਨੇ ਧਾਂਦਲੀ ਵਾਲੇ ਕੀਤੇ ਸੀ, ਵੀ ਜਿਹਦਾ ਖਮਿਆਜਾ ਅੱਜ ਆ ਪੂਰੇ ਲੁਧਿਆਣਾ ਸ਼ਹਿਰ ਵਾਸੀ ਜਿਹੜੇ ਉਹ ਭੁਗਤ ਰਹੇ ਨੇ। ਤੁਹਾਨੂੰ ਦੱਸਣਾ ਚਾਹਾਂਗੇ, ਤੁਸੀਂ ਇਸ ਪਾਣੀ ਦਾ ਰੰਗ ਦੇਖ ਸਕਦੇ ਹੋ ਕਿ ਜਿੱਥੇ ਬਰਸਾਤੀ ਨਾਲਾ ਜਿਹਨੂੰ ਆਪਾਂ ਕਹਿੰਦੇ ਆ, ਸਟ੍ਰੋਮ ਸੀਵਰ ਕਹਿੰਦੇ ਆ, ਵੀ ਜਿਹਦੇ ਵਿੱਚ ਸਿਰਫ ਔਰ ਸਿਰਫ ਬਰਸਾਤ ਦਾ ਪਾਣੀ ਆ ਕੇ ਔਰ ਉਹ ਸਿੱਧਾ ਬੁੱਢੇ ਦਰਿਆ ਦੇ ਵਿੱਚ ਪੈਣਾ ਸੀ, ਉਹਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜਾ ਡਾਈਂਗਾ ਦਾ ਪਾਣੀ ਆ, ਸੀਵਰੇਜ ਦਾ ਪਾਣੀ ਆ, ਉਹਨੂੰ ਜੋੜਿਆ ਗਿਆ, ਜਿਹਦੇ ਕਰਕੇ ਜਿਹੜਾ ਉਹ ਬੁੱਢਾ ਦਰਿਆ ਕਿਸੇ ਟਾਈਮ ਸਾਫ਼ ਪਾਣੀ ਵਗਦਾ ਸੀ, ਅੱਜ ਲਾਹਨਤ ਲੱਗ ਚੁੱਕੀ ਹੈ ਲੁਧਿਆਣਾ ਸ਼ਹਿਰ ਤੇ ਔਰ ਉਹ ਬੁੱਢਾ ਨਾਲਾ ਬਣਦਾ ਜਾ ਰਿਹਾ। ਸੋ ਬਹੁਤ ਧਿਆਨ ਦੇ ਨਾਲ, ਬਹੁਤ ਸ਼ਿੱਦਤ ਦੇ ਨਾਲ ਆਮ ਆਦਮੀ ਪਾਰਟੀ ਵੱਲੋਂ ਇਸ ਬੁੱਢੇ ਨਾਲੇ ਦੇ ਉੱਤੇ ਕੰਮ ਕੀਤਾ ਜਾ ਰਿਹਾ ਸੀ ਤਾਂ ਕਿ ਇਹਨੂੰ ਸਾਫ਼ ਕੀਤਾ ਜਾਏ। ਸੋ ਉਸੇ ਦੇ ਅਧੀਨ ਇਹ ਨਜ਼ਰ ਆਇਆ ਵੀ ਇਸ ਜਿਹੜਾ ਬਰਸਾਤੀ ਪਾਣੀ ਹੈ, ਇਹਦੇ ਵਿੱਚੋਂ ਰੰਗ ਨਿਕਲ ਕੇ ਆ ਰਿਹਾ ਹੈ। ਸੋ ਪਤਾ ਕਰਨ ਵਾਸਤੇ ਰੋਕਾ ਲਗਾਇਆ ਗਿਆ, ਦੇਖਿਆ ਗਿਆ ਵੀ ਇਹ ਕਿੱਥੋਂ ਕਰਕੇ ਜਿਹੜਾ ਇਹ ਪਾਣੀ ਹੈ ਨਾਲ ਜੁੜਿਆ ਗਿਆ ਹੈ। ਬਰਸਾਤੀ ਪਾਣੀ ਜਿਹੜਾ ਜਾਣਾ ਚਾਹੀਦਾ ਸੀ ਬਿਲਕੁਲ ਸਾਫ਼ ਰੰਗ ਦਾ ਹੋਣਾ ਚਾਹੀਦਾ ਸੀ, ਉਹਦੇ ਵਿੱਚ ਅੱਜ ਐਡਾ ਗੂੜਾ ਰੰਗ ਆ ਰਿਹਾ ਵੀ ਜਿਹਦੇ ਨਾਲ ਸੜਕਾਂ ਵੀ ਜਿਹੜੀਆਂ ਨੇ ਉਹ ਲਾਲ ਪੀਲੀਆਂ ਹੋ ਗਈਆਂ ਨੇ। ਸੋ ਕਾਫੀ ਐਂਡ ਤੇ ਪੁਆਇੰਟ ਤੱਕ ਰੋਕਾ ਲਗਾ ਕੇ ਸਕੈਨ ਕਰ ਲਿੱਤਾ ਗਿਆ ਵੀ ਇਸ ਕਿਸ ਕਿਸ ਏਰੀਏ ਦੇ ਵਿੱਚ ਇਹ ਦਿੱਕਤ ਨਹੀਂ ਹੈ। ਸੋ ਲਾਸਟ ਟੇਲ ਰਹਿ ਗਈ, ਆਪਾਂ ਕਹਿ ਸਕਦੇ ਹਾਂ ਵੀ ਬਿਲਕੁਲ ਪਿਛਲੇ ਵਾਲਾ ਹਿੱਸਾ ਰਹਿ ਗਿਆ ਜਿੱਥੇ ਇਹ ਵਾਚਣਾ ਜ਼ਰੂਰੀ ਹੈ ਵੀ ਕਿੱਥੇ ਕਰਕੇ ਇਹ ਜਿਹੜਾ ਪਾਣੀ ਹੈ ਮਿਕਸ ਅਪ ਹੋ ਰਿਹਾ ਆ। ਔਰ ਤੁਹਾਨੂੰ ਦੱਸਣਾ ਚਾਹਾਂਗੇ ਵੀ ਇਸ ਚੀਜ਼ ਨੂੰ ਹੱਲ ਕਰਦੇ ਹੋਏ, ਔਰ ਮੈਨੂੰ ਉਮੀਦ ਹੈ ਵੀ ਕੱਲ੍ਹ ਸਵੇਰ ਤੱਕ ਇਹ ਸਾਰਾ ਏਰੀਆ ਜਿਹੜਾ ਉਹ ਕਲੀਅਰ ਹੋ ਜਾਏਗਾ। ਸਵੇਰੇ ਅਧਿਕਾਰੀਆਂ ਦੇ ਨਾਲ ਵੀ ਮੀਟਿੰਗ ਲੈਤੀ ਗਈ, ਬਕਾਇਦਾ 4 ਵਜੇ ਅਧਿਕਾਰੀ ਇੱਥੇ ਅੱਜ ਆਪਣੀ ਡਿਊਟੀ ਦੇ ਉੱਤੇ ਸੀ, ਐਕਸਨ ਐਸਡੀਓ, ਜੇਈ ਸਭ ਇੱਥੇ ਮੌਜੂਦ ਸਨ ਤੇ ਬਕਾਇਦਾ ਉਹਨਾਂ ਦੀ ਮੀਟਿੰਗ ਲੈਣ ਤੋਂ ਬਾਅਦ ਇਹ ਹੱਲ ਨਿਕਾਲਿਆ ਗਿਆ ਵੀ ਇਹਦਾ ਜਿਹੜਾ ਜੋ ਲਾਸਟ ਪੁਆਇੰਟ ਰਹਿੰਦਾ ਹੈ, ਜਿੱਥੋਂ ਹਜੇ ਤੱਕ ਨਹੀਂ ਪਤਾ ਲੱਗ ਪਾਇਆ ਵੀ ਕਿੱਥੋਂ ਮਿਕਸ ਹੋ ਰਿਹਾ, ਉਹਨੂੰ ਅਗਲੀ ਪੈਰਵਾਈ ਕਰਦੇ ਹੋਏ ਅੱਜ ਰਾਤ ਨੂੰ ਰੋਕਾ ਲਗਾ ਕੇ ਉੱਥੇ ਸਕੈਨ ਕੀਤਾ ਜਾਊਗਾ। ਤੇ ਮੈਂ ਜ਼ਰੂਰ ਕਹਿਣਾ ਚਾਹਾਂਗੀ ਵੀ ਔਖ ਕੱਟ ਕੇ ਕਈ ਵਾਰੀ ਸੌਖ ਆਉਂਦੀ ਹੈ ਤੇ ਜ਼ਰੂਰ ਔਖਾ ਟਾਈਮ ਹੈ। ਅੱਜ 32 ਸੈਕਟਰ ਦਾ ਬਿਲਕੁਲ ਬੁਰਾ ਹਾਲ ਹੋ ਗਿਆ, ਪਰ ਇਹ ਜ਼ਰੂਰ ਦੱਸਣਾ ਚਾਹਾਂਗੀ ਇਹ ਨਲਾਇਕੀਆਂ ਨੇ ਪਿਛਲੀਆਂ ਸਰਕਾਰਾਂ ਦੀਆਂ ਵੀ ਜੇ ਉਹਨਾਂ ਨੇ ਧਿਆਨ ਨਾਲ ਇਸ ਸੀਵਰੇਜ ਨੂੰ ਸਹੀ ਜਗ੍ਹਾ ਜੋੜਿਆ ਹੁੰਦਾ ਤਾਂ ਅੱਜ ਜਿਹੜਾ ਬਰਸਾਤੀ ਪਾਣੀ ਬਿਲਕੁਲ ਸਾਫ਼ ਆਉਣਾ ਚਾਹੀਦਾ ਸੀ, ਉਹ 'ਚ ਕੈਮੀਕਲ ਵਾਲਾ ਪਾਣੀ, ਰੰਗ ਮਿਕਸ ਨਾ ਹੁੰਦਾ। ਸੋ ਇਹ ਇਸੇ ਕਰਕੇ ਲੱਗੇ ਜ਼ਰੂਰ ਹੋਏ ਹਾਂ, ਸਾਫ਼ ਨੀਅਤ ਨਾਲ ਲੱਗੇ ਹੋਏ ਹਾਂ। ਵਿਧਾਨ ਸਭਾ ਕਮੇਟੀ ਪੂਰੀ ਬੁੱਢੇ ਦਰਿਆ ਦੇ ਉੱਤੇ ਕੰਮ ਕਰ ਰਹੀ ਹੈ, ਸਾਡੇ ਰਾਜ ਸਭਾ ਮੈਂਬਰ ਉਹ ਪੂਰੀ ਸ਼ਿੱਦਤ ਨਾਲ ਕੰਮ ਕਰ ਰਹੇ ਨੇ। ਔਰ ਜਿੱਥੇ ਕਿਤੇ ਮੈਨੂੰ ਵੀ ਮੌਕਾ ਮਿਲਦਾ ਆ ਜਾਂ ਮੈਨੂੰ ਵੀ ਸੇਵਾ ਲੱਗਦੀ ਹੈ ਤਾਂ ਮੈਂ ਬਕਾਇਦਾ ਪਹੁੰਚ ਕੇ ਉੱਥੇ ਨਾਲ, ਚਾਹੇ ਉਹ ਅਸੀਂ ਡੈਰੀਆਂ ਦੀ ਗੱਲ ਕੀਤੀ ਸੀ, ਉਹਨਾਂ ਦਾ ਵੀ 50% ਹੱਲ ਕੱਢ ਲਿੱਤਾ ਹੈ ਤਾਂ ਕਿ ਉਹ ਪਾਣੀ ਜਾਂ ਉਹ ਗੋਹਾ ਦਰਿਆ ਦੇ ਵਿੱਚ ਨਾ ਜਾਵੇ। ਔਰ ਪੂਰੀ ਆਸ ਕਰਦੇ ਹਾਂ ਕਿ ਆਉਣ ਵਾਲੇ ਕੁਝ ਕੁ ਥੋੜ੍ਹੇ ਸਮੇਂ ਦੇ ਵਿੱਚ ਜਿੱਦਾਂ ਪਿੰਡ ਭੂਖੜੀ ਪਾਣੀ ਸਾਫ਼ ਆ ਗਿਆ ਹੈ, ਅੱਗੇ ਵਾਲਾ ਬੁੱਢਾ ਦਰਿਆ ਵੀ ਉਹ ਸਾਫ਼ ਹੋ ਜਾਵੇਗਾ।
ਬਿਲਕੁਲ, ਕੀ ਲੱਗਦਾ ਕਿ ਪਾਣੀ ਜਿਹੜਾ ਹੁਣ ਰੋਡ ਦੇ ਉੱਤੇ ਆ ਗਿਆ ਹੈ, ਸਾਫ਼ ਹੋ ਜਾਊਗਾ? ਹੁਣ ਇੱਕ ਪਾਸੇ ਸੰਤ ਸੀਚੇਵਾਲ ਵੀ ਲੱਗੇ ਹੋਏ ਨੇ ਬੁੱਢਾ ਦਰਿਆ ਨੂੰ ਸਾਫ਼ ਕਰਨ ਵਾਸਤੇ ਤੇ ਦੂਜੇ ਪਾਸੇ ਪਾਣੀ ਜਿਹੜਾ ਬਿਲਕੁਲ ਲਾਲ ਹੋ ਚੁੱਕਿਆ ਹੈ, ਇਹ ਸੀਵਰੇਜ ਦਾ ਪਾਣੀ ਲੱਗਦਾ ਬਾਹਰ ਆ ਰਿਹਾ।
ਜੀ ਬਿਲਕੁਲ, ਤੁਹਾਨੂੰ ਤਾਂ ਦੱਸ ਹੀ ਰਹੇ ਹਾਂ ਜੀ ਕਿ ਇਹ ਜਿਹੜਾ ਸੀਵਰੇਜ ਹੈਗਾ, ਨਾਰਮਲ ਸੀਵਰੇਜ ਹੈ, ਇਹ ਉਹਨੂੰ ਉਹ ਪਾਣੀ ਨਹੀਂ ਹੈ, ਇਹ ਬਰਸਾਤੀ ਪਾਣੀ ਹੈ ਜਿਹੜਾ ਕਿ ਸਾਫ਼ ਹੋਣਾ ਚਾਹੀਦਾ ਹੈ। ਇਹ ਪਾਣੀ ਉਹਦੇ ਵਿੱਚੋਂ ਬਾਹਰ ਨਿਕਲ ਕੇ ਆ ਰਿਹਾ ਹੈ। ਸੋ ਤੁਹਾਡੇ ਸਾਹਮਣੇ ਇਹ ਧਾਂਦਲੀ ਜਿਹੜੀ ਪਿਛਲੇ ਕਾਫੀ ਸਰਕਾਰਾਂ ਨੇ ਕੀਤੀ ਹੋਈ ਸੀ, ਉਹ ਇਸ ਪਾਣੀ, ਗੰਦੇ ਪਾਣੀ ਦੇ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈ।
ਕਦੋਂ ਤੱਕ ਕਲੀਅਰ ਹੋ ਜਾਊਗਾ, ਸੜਕਾਂ ਦੁਬਾਰਾ ਤੋਂ ਚਮਕਣਗੀਆਂ?
ਜੀ, ਇਹ ਜਿਹੜਾ ਪਾਣੀ ਹੈ, ਉਮੀਦ ਹੈ ਵੀ ਕੱਲ ਤੱਕ ਇਹ ਸਾਰਾ ਪਾਣੀ ਜਿਹੜਾ ਹੈ ਉਹ ਕਲੀਅਰ ਆਊਟ ਕਰਾ ਦਾਂਗੇ, ਕਿਉਂਕਿ ਅਸੀਂ ਲਗਾਤਾਰ ਅਫਸਰਾਂ ਦੀ ਟੀਮ ਦੇ ਨਾਲ ਆਪ ਗਰਾਊਂਡ ਜ਼ੀਰੋ ਦੇ ਉੱਤਰ ਕੇ ਐਮਐਲਏ ਹਲਕਾ ਈਸਟ ਤੋਂ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਔਰ ਨਾਲ ਜਿੰਨੇ ਵੀ ਅਫਸਰ ਸਾਹਿਬਾਨ ਨੇ, ਅਸੀਂ ਸਾਰੇ ਜਾਣੇ ਰਲ ਕੇ ਇਸ ਤੇ ਪੂਰਾ ਲੱਗੇ ਹੋਏ ਹਾਂ ਔਰ ਹਰ ਇੱਕ ਇੱਕ ਪੈਰਵੀ ਦੇ ਉੱਤੇ ਸਾਡੀ ਨਜ਼ਰ ਹੈ ਔਰ ਉਮੀਦ ਕਰਦੇ ਆ ਵੀ ਕੱਲ ਤੱਕ ਇਹ ਜਿਹੜਾ ਕਲੀਅਰੈਂਸ।